ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media, ਮੈਂ ਬੇਅੰਤ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਬਿਆਸ ਦਰਿਆ ਦੇ ਕੰਢੇ ਤੇ ਵਸਦੇ ਪਿੰਡਾਂ 'ਚ ਪਸ਼ੂਆਂ ਦੇ ਚਾਰੇ ਦਾ ਪਿਆ ਕਾਲ।
ਛੇ ਹਜ਼ਾਰ ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਚਾਰੀ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ।
ਲੋਕਾਂ ਨੂੰ ਨਹੀਂ ਮਿਲ ਰਿਹਾ ਚਾਰਾ ਤੇ ਪਸ਼ੂਆਂ ਲਈ ਖੁਰਾਕ।
ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ, ਸਾਡਾ ਇਹੀ ਹਾਲ ਹੈ।
ਅਸੀਂ ਸਵੇਰੇ ਤੇ ਆਲੂ ਦੇਖੋ ਵੀ ਕੀ ਹਾਲਤ ਆ ਸਾਡੀ।
ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ। ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ।
ਅਸੀਂ ਰੇ ਡੰਗਰ ਗਜਾਏ ਦੇ ਸੀ।
ਲੋਕਾਂ ਨੇ ਕਿਹਾ, ਅਸੀਂ ਵੀ ਪਾਉਂਦੇ ਹਾਂ ਵੋਟ, ਸਾਡੀ ਵੀ ਲੈ ਲਓ ਸਾਰ।
ਅਸ ਬੰਦੇ ਨਹੀਂ, ਅਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ।
ਹੜ੍ਹਾਂ ਦੌਰਾਨ ਸੇਵਾ ਕਰਦੇ ਹੋਏ ਜਾਨ ਗਵਾਉਣ ਵਾਲੇ ਨੌਜਵਾਨ ਦੇ ਪਰਿਵਾਰ ਦੀ ਮਦਦ ਲਈ ਅੱਗੇ ਆਈ ਸਰਕਾਰ।
ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ, ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾ ਨਹੀਂ ਹੋ ਸਕਿਆ।
ਚੇਅਰਮੈਨ ਰਮਨ ਬਹਿਲ ਨੇ ਪਰਿਵਾਰ ਨੂੰ ਸੌਂਪੇ ਚਾਰ ਲੱਖ ਰੁਪਏ।
ਔਰ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ, ਔਰ ਖਾਸ ਕਰਕੇ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ ਚਾਰ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ।
ਭਾਰੀ ਮੀਂਹ ਕਾਰਨ ਗਰੀਬ ਔਰਤ ਦਾ ਘਰ ਹੋਇਆ ਢਹਿ ਢੇਰੀ।
ਮੇਰੀਆਂ ਤਿੰਨ ਬੇਟੀਆਂ ਵਾਂ, ਘਰ ਵਾਲਾ ਮੇਰਾ ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਤਿੰਨ ਧੀਆਂ ਦੇ ਨਾਲ ਰਿਸ਼ਤੇਦਾਰ ਦੇ ਘਰ ਰਹਿਣ ਲਈ ਹੋਈ ਮਜਬੂਰ।
ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ।
ਭਾਵੁਕ ਮਨ ਨਾਲ ਸੁਣਾਇਆ ਆਪਣਾ ਦਰਦ, ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਲਗਾਈ ਗੁਹਾਰ।
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਹੈ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਕਿਸਾਨ ਅਤੇ ਬਿਜਲੀ ਬੋਰਡ ਦੇ ਮੁਲਾਜ਼ਮ ਹੋਏ ਆਮੋ ਸਾਹਮਣੇ।
ਐਡੀਓ ਸਾਹਿਬ, ਇਹ ਕਿਤੇ ਕਾਨੂੰਨ ਨਹੀਂਗਾ ਵੀ ਕਿਸੇ ਨੂੰ ਹਨੇਰੇ 'ਚ ਭਾਲਣਾ, ਕਿਉਂ ਜਿਹੜੀ ਬਿਜਲੀ ਆ ਇਹ ਸਾਡੀ ਆ, ਸਾਡੀਆਂ ਪੈਲੀਆਂ 'ਚ ਖੰਭੇ ਲੱਗੇ, ਤਾਰਾਂ ਲੱਗੀਆਂ, ਸਾਡੇ ਟੈਕਸ ਚੱਲ ਰਹੇ ਆ, ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫ੍ਰੀ ਕੀਤੀ ਆ, ਦੂਜੇ ਪਾਸੇ ਡੰਡਾ ਚੜਾਇਆ ਸੀ ਬਿਜਲੀ ਵਾਲਿਆਂ ਦੇ ਵੀ ਭਾਈ ਚਿੱਪ ਵਾਲੇ ਮੀਟਰ ਲਾਓ।
ਇੱਕ ਦੂਜੇ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ।
ਮੀਟਰ ਦਾ ਇਸ਼ੂ ਨਹੀਂ ਹੈਗਾ ਇਹ 'ਚ। ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ, ਉਹ ਨਵਾਂ ਲੱਗਣਾ ਹੈ, ਬੱਤੀ ਬਾਲਣ ਦੇ ਉਹ ਡਾਇਰੈਕਟ ਡਿਫਾਲਟੀ ਤੋਂ ਮੀਟਰ ਲਾਇਆ ਦਾ, ਚਿੱਪ ਵਾਲੇ ਮੀਟਰ ਦਾ ਇਸ਼ੂ ਨਹੀਂ ਲੱਗਣੇ, ਚਿੱਪ ਵਾਲੇ ਆ।
ਇੱਕ ਦੂਜੇ ਤੇ ਲਗਾਏ ਗੰਭੀਰ ਆਰੋਪ।
ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਸਡੀਓ ਸਾਹਿਬ ਇੱਥੋਂ ਦਫ਼ਤਰੋਂ। ਐਸਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ। ਅਸੀਂ ਕਿਹਾ ਠੀਕ ਹੈ, ਉੱਪਰ ਗੱਲ ਕਰ ਲਾ, ਹੁਣ ਉੱਪਰ ਵਾਲੇ ਛਡਾ ਲੈਣ, ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਸੇ ਦੇ ਜੁਰਮਾਨੇ ਨਹੀਂ ਤਾਰਨੇ।
ਮੇਰਾ ਨਾਂ ਜੀਤੋ ਤੇ ਮੇਰੇ ਡੰਗਰਾਂ ਦੀ ਹਾਲਤ ਦੇਖੋ ਪਹਿਲੇ। ਸਾਨੂੰ ਇੱਕ ਪੱਠਾ ਨਹੀਂ, ਮੁੱਠ ਨਹੀਂ ਕਿਤੇ ਪਿੰਡ ਆਣ ਦਿੱਤਾ ਕਿਸੇ ਨੇ, ਕਿਉਂਕਿ ਇਹ ਸਾਡੀ ਪਾਰ ਪੈਲੀ ਆ, ਉਹ ਵੀ ਫਸਲ ਦੇ ਪਹਿਲੇ ਫਸਲ ਦੀ ਹਾਲਤ ਦੇਖੋ। ਤੇ ਜਿਹੜੇ ਆਖਦੇ ਨੇ ਉਧਰ ਚੱਲ ਜਾਓ, ਉਧਰ ਚੱਲ ਜਾਓ, ਉਧਰ ਕੀ ਰੱਖੇ ਦਾ? ਅਸ ਬੰਦੇ ਨਹੀਂ, ਅਸ ਵੋਟਾਂ ਨਹੀਂ ਪਾਉਂਦੇ ਮੋਦੀ ਮੋਦੀ ਕੀ ਜਾਂ ਕਿਹਨੂੰ ਨਹੀਂ ਪਾਈਆਂ ਵੋਟਾਂ? ਸਾਡਾ ਕੱਖ ਨਹੀਂ ਸੋਚਿਆ ਕਿਸੇ ਨੇ। ਮੈਂ ਪੁੱਤ ਬੁਲਾਇਆ ਸਾਨੂੰ ਵੀ ਸਾਡੇ ਡੰਗਰ ਭੁੱਖੇ ਮਰਾ ਦੇ, ਸਾਨੂੰ ਕੁਛ ਨਹੀਂ ਆਇਆ ਪਿੰਡ।
ਹਾਂ।
ਮੌਕਾ ਦੇਖੋ ਸਾਡਾ ਆਈਏ।
ਇਹ ਪੱਠੇ ਤੇ ਸਾਰੇ ਪਿੰਡ ਦੇ ਲੋਕ ਪੈਲੀ ਆਪਣੀ ਹੈ ਜਿਨ੍ਹਾਂ ਨੇ ਡੰਗਰ ਰੱਖੇ ਦੇ ਆ, ਪੱਠੇ ਬੀਜਦੇ ਆ।
ਅਸਲ ਚ ਹੈ ਹੀ ਨਹੀਂ ਪੱਠਾ ਤੇ ਲਿਆਉਣਾ ਕਿੱਥੋਂ ਹੈ? ਜੇ ਲੋਕ ਦਿੰਦੇ ਨੇ ਉਹ ਵੀ ਨੀ ਸਾਨੂੰ ਆਂਦਾ।
ਤੇ ਪੈਲੀ
ਪੈਲੀ ਸਾਡੀ ਪਾਰ ਹੈ, ਮੌਕਾ ਦੇਖੋ ਜਾਈਏ, ਮੌਕਾ ਦੇਖੋ ਸਾਡਾ ਪਾਰ ਪੈ ਪਾਣੀ ਚੜਿਆ, ਮਹੀਨਾ ਹੋਈ ਆ।
ਹਾਂ। ਕੀ ਹੋਇਆ ਕੀ ਹੈ ਉੱਥੇ? ਹਾਂ ਹਾਂ।
ਛੇ ਹਜ਼ਾਰ ਦੀ ਤੂੜੀ ਸਟਾਈ ਜਿਹੜੀ ਅਸੀਂ ਸਾਰੀ ਝਾੜੀ ਜਿਹੜੀ ਆ, ਤੇ ਇਸ ਲਈ ਜਾਓ ਦੇਖੋ ਅੰਦਰ ਸਾਡੇ ਮੁੱਠ ਤੂੜੀ ਨਹੀਂ ਤੇ ਕੀ ਪਾਈਏ ਅਸੀਂ ਡੰਗਰਾਂ ਨੂੰ?
ਹਰਾ ਚਾਰਾ ਨਹੀਂ ਆਉਂਦੇ?
ਨਾ, ਕੁਛ ਵੀ ਨਹੀਂ ਆਇਆ, ਹਰਾ ਚਾਰਾ ਨਹੀਂ ਆਇਆ, ਤੂੜੀ ਨਹੀਂ ਆਈ ਕੋਈ, ਮਤਲਬ ਚੋਖਰ ਚੁੱਕ ਤੇ ਚਲੋ ਅਸੀਂ ਮਾੜਾ ਚੰਗਾ ਪਾਣਾ ਜਾਂ ਡੰਗਰੇ ਆ ਜਦੋਂ ਦੋ ਲੋ ਵਾਪਸ ਹੋ ਜਾਂਦਾ।
ਪਾਣੀ ਕਿੰਨੇ ਦਿਨ ਹੋਏ ਨਿਕਲੇ?
ਇੱਕ ਡੇਢ ਮਹੀਨਾ ਹੀ ਆ, ਡੇਢ ਮਹੀਨਾ ਆ ਗਿਆ।
ਨਿਕਲੇ ਨਿਕਲੇ ਕਿੰਨੇ?
ਨਿਕਲਿਆ ਕੱਲ ਨੇ ਆਏ, ਕਿੱਥੇ ਨਿਕਲਿਆ?
ਉਤਰਿਆ ਕਿਦੋਂ?
ਦਰਿਆ 'ਚ ਪਾਣੀ ਹੈ।
ਦਰਿਆ ਤੇਜ਼ ਹੈ, ਪੱਠਿਆਂ ਚੋਂ
ਪਾਰ ਬਾਬੇ ਦੇ ਹੱਥ ਦੇਖੋ ਜਾਈਏ।
ਪੈਲੀ ਚੋਂ ਤੇ ਨਿਕਲ ਗਿਆ ਪਾਣੀ?
ਨਹੀਂ ਨਿਕਲਿਆ, ਦੇਖੋ ਸਹੀ ਜਾਈਏ। ਇਹ ਬਾਬੇ ਦੇ ਕੱਲ ਅਸੀਂ ਹੋਈ ਆਏ ਉੱਥੇ ਪਾਣੀ।
ਪੱਠੇ ਸਾਰੇ ਖਰਾਬ ਹੋ ਗਏ ਆ।
ਮੈਂ ਹੈ ਹੀ ਨਹੀਂ ਤੇ ਮੁੰਡੀਆਂ ਕਮਾਦ ਮੁੰਡੀਆਂ ਹੀ ਆ।
ਤੇ ਲੋਕੀ ਸਾਰੇ ਉੱਧਰ ਹੋ ਗਏ ਤੇ ਹੜ੍ਹਾਂ ਵਾਲੇ ਪਾਸੇ ਹੋ ਗਏ, ਉੱਧਰ ਪੱਠੇ ਪਜਾਉਂਦੇ, ਇੱਧਰ ਕੋਈ ਨਹੀਂ ਆਇਆ।
ਇਧਰ ਕੋਈ ਨਹੀਂ ਆਇਆ, ਜਾ ਪੁੱਛੀਏ ਦੇਖ ਲਓ ਵੀ ਕੋਈ ਨਹੀਂ ਆਇਆ।
ਕਿੰਨੇ ਕੁ ਡੰਗਰ ਹੋਣਗੇ ਪਿੰਡ 'ਚ?
ਤੇ ਸਾ ਪਿੰਡ 'ਚ ਹੋਣਾ ਦੋ ਢਾਈ ਸੌ ਡੰਗਰ।
ਹੂੰ ਲਾਗੇ ਛਾਗੇ ਪਿੰਡਾਂ ਦਾ ਵੀ ਇਹੀ ਹਾਲ ਹੈ? ਕਿੰਨੇ ਪਿੰਡ ਲੱਗ
ਸਾਰਿਆਂ ਦਾ ਇਹੋ ਹਿਸਾਬ ਹੈ। ਪੱਠਾ ਮਿਲਿਆ ਅਸੀਂ ਵੀ ਕਿਸੇ ਨੂੰ ਅਹ ਡੰਗਰੇ ਪਾਣੇ ਵਾਲੀ ਬਣਿਆ। ਅਸੀਂ ਕਿੱਥੋਂ ਦੋ ਮੀਲ ਮਕੇਰੀਆਂ ਲੋ ਪੱਠੇ ਲਿਆਈਏ, ਮੁੰਡੇ ਪਾ ਦੇਣ। ਹੁਣ ਮੁੰਡੇ ਤਿੰਨ ਵਜੇ ਦੇ ਨੇ ਗਏ ਦੇ। ਬੱਚੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੱਠੇ ਲਿਆਵਾ ਦੇ ਨੇ।
ਤੇ ਇਹ ਦਿਨਾਂ 'ਚ ਫਿਰ ਪੱਠਿਆਂ ਦਾ ਰੇਟ ਵੀ ਵਧਿਆ ਹੋਣਾ, ਮਹਿੰਗੇ ਹੋਏ ਹੋਣੇ।
ਅਸੀਂ ਮੁੱਲ ਲਏ ਨਹੀਂ, ਮੁੱਲ ਕਿੱਥੋਂ ਲੈਣੇ ਨੇ, ਪੈਸੇ ਕਿੱਥੋਂ ਲੈਣੇ ਨੇ? ਦਿਹਾੜੀ ਨੀ ਲੱਭਾ ਤੇ ਪੈਸੇ ਕਿੱਥੋਂ ਲੈਣੇ ਨੇ?
ਕੀ ਆਪਣਾ ਔਰ ਕੀ ਸਮੱਸਿਆ ਪੇਸ਼ ਆ ਰਹੀ ਹੈ?
ਮੇਰਾ ਨਾਮ ਪੂਜਾ ਹੈ ਤੇ ਸਾਨੂੰ ਡੰਗਰਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ।
ਹਾਂ।
ਸਾਨੂੰ ਡੰਗਰਾਂ ਵਾਸਤੇ ਕੋਈ ਨਹੀਂ ਪੱਠਾ ਦਿੱਤਾ, ਨਾ ਹੀ ਪੱਠੇ ਬਾਹਰ ਰਹਿ ਗਏ ਤੇ ਨਾ ਹੀ ਕਿਤੋਂ ਲਿਆ ਸਕਦੇ ਹਾਂ। ਕਿੱਥੋਂ ਲਿਆਈਏ? ਛਾਲਾ ਤੱਕ ਤਾਂ ਪਾਣੀ ਹੈਗਾ ਹੈ ਤੇ ਪੱਠੇ ਬਾਹਰੋਂ ਨਹੀਂ ਸਾਨੂੰ ਕੋਈ ਵੀ ਦੇ ਕਰਦਾ ਤੇ ਕਮਾਦ ਵੀ ਸਾਡੇ ਡੁੱਬ ਗਏ ਦੇ ਆ।
ਹੂੰ ਹੂੰ
ਚਲੋ ਗਲ ਹੀ ਗਏ ਦੇ ਆ, ਪੱਠੇ ਕਿੱਥੋਂ ਲਿਆਈਏ ਅਸੀਂ?
ਤੇ ਪੈਲੀ ਸਾਰੇ ਪਿੰਡ ਵਾਲਿਆਂ ਦੀ ਕਿਨਾਰੇ ਤੇ ਹੀ ਹੈ ਬਿਆਸ ਦੇ ਕੰਢੇ ਤੇ ਹੀ ਹੈ?
ਹਾਂਜੀ, ਸਾਰੀ ਕਿਨਾਰੇ ਤੇ ਹੀ ਹੈ, ਸਾਰੀ।
ਸਾਰੇ ਦੇ ਸਾਰੇ ਪੱਠੇ ਖਰਾਬ ਹੋ ਚੁੱਕੇ?
ਹਾਂਜੀ, ਸਾਰੇ ਦੇ ਸਾਰੇ।
ਤੁਸੀਂ ਤੋਂ ਪਾਰ ਪੈਂਦੀ ਪੈਲੀ ਸਾਰਿਆਂ ਦੀ?
ਹਾਂਜੀ, ਸਾਰੇ।
ਮਕੇਰੀਆਂ ਤੱਕ ਤਾਂ ਪੱਠੇ ਲੈਣ ਜਾਣੇ ਆ।
ਹਾਂ।
ਮਕੇਰੀਆਂ ਤੱਕ ਅਸੀਂ ਪੱਠੇ ਲਿਆਏ ਕਰਨੇ ਆ।
ਮਕੇਰੀਆਂ ਤੱਕ ਮੁੱਲ ਵੀ ਨਹੀਂ ਮਿਲਦੇ ਸਾਨੂੰ। ਅਸੀਂ ਤਾਂ ਆਖਿਆ ਸਾਨੂੰ ਮੁੱਲ ਮਿਲ ਜਾਣਾ।
ਮਕੇਰੀਆਂ ਤੋਂ ਉਰੇ ਆ, ਸਾਨੂੰ ਪੱਠੇ ਨਹੀਂ ਮਿਲੇ ਕਦੇ।
ਤਿੰਨ ਸੌ ਰੁਪਏ ਮਰਲਾ ਪੱਠੇ ਨਹੀਂ ਮਿਲੇ ਕਰਦੇ ਸਾਨੂੰ। ਅਸੀਂ ਡੰਗਰ ਮ- ਰਕਮ ਦੇ ਡੰਗਰ ਨੇ ਲਏ ਦੇ, ਅਸੀਂ ਕੀ
ਤੇ ਹੋਰ ਕੀ ਸਾਨੂੰ
ਤੇ ਕਿੱਦਾਂ ਚੱਲ ਰਿਹਾ, ਕਿੰਨੇ ਦਿਨਾਂ ਤੋਂ ਡੰਗਰ ਭੁੱਖੇ ਰਹਿ ਰਹੇ ਆ?
ਕਰੀਏ?
ਸਾਡੇ ਡੇਢ ਦੋ ਮਹੀਨੇ ਹੋ ਗਏ ਜਦੋਂ ਦਾ ਪਾਣੀ ਦੋ ਜਦੋਂ ਦਾ ਪਾਣੀ ਤੁਸੀਂ ਨਾਲ ਲੱਗੇ ਦਾ ਨਾ, ਸਾਡਾ ਇਹੀ ਹਾਲ ਹੈ।
ਦੋ ਮਹੀਨੇ ਹੋਏ ਆ, ਸਾਡੇ ਕੋਲ ਕੀ ਰੱਖੇ ਦਾ? ਉਹ ਤਾਂ ਸਾਨੂੰ ਸਵੇਰੇ ਪੈਲੀ ਦੇਖੋ ਵੀ ਕੀ ਹਾਲਤ ਆ ਸਾਡੀ।
ਸਾਡੇ ਤੇ ਡੰਗਰ ਵੀ ਹੁਣ ਸੁੱਕੀ ਤੂੜੀ ਵੀ ਨਹੀਂ ਖਾਏ ਕਰਦੇ ਹੈਗੇ। ਤੂੜੀ ਵੀ ਸਾਡੀਆਂ ਤੂੜੀਆਂ ਵੀ ਖਤਮ ਹੋ ਗਈਆਂ, ਤੂੜੀਆਂ ਵੀ ਕਿੱਥੋਂ ਆਣ?
ਅਸੀਂ ਰੇ- ਡੰਗਰ ਗਜਾਏ ਦੇ ਸੀ, ਜਿਹੜੇ ਆਉਂਦੇ ਅੱਗੇ ਨਿਕਲ ਜਾਂਦੇ ਨੇ, ਸਾਨੂੰ ਪੱਠਾ ਮੁੱਠ ਨਹੀਂ ਦਈਏ ਜਾਂਦੇ।
ਤੇ ਜਿਹੜੀ ਵੀ ਸੇਵਾ ਆਂਦੀ ਹੈ ਸਾਡੇ ਤੱਕ ਪੁੱਜਦੀ ਨਹੀਂ ਹੈਗੀ। ਪੱਠੇ ਦੱਥੇ ਚੱਲ ਸਾਨੂੰ ਹੋਰ ਕੁਛ ਨਹੀਂ, ਸਾਨੂੰ ਸਿਰਫ ਪੱਠੇ ਦੱਥੇ ਚਾਹੀਦੇ ਆ।
ਸੇਵਾ ਆਂਦੀ ਹੈ? ਕੋਈ ਸਮਾਜ ਸੇਵੀ ਆਂਦਾ ਇੱਧਰ ਪੱਠੇ ਪੁੱਠੇ ਲੈਣ?
ਕੁਛ ਨਹੀਂ ਆਵਾਦਾ, ਕੱਖ ਨਹੀਂ ਆਂਦਾ।
ਸਾਡੇ ਕੁਛ ਵੀ ਨਹੀਂ ਆਇਆ ਇੱਥੇ।
ਕਿਹੜੇ ਕਿਹੜੇ ਪਿੰਡ ਲੱਗਦੇ ਲਾ- ਲਾਗੇ ਛਾਗੇ?
ਟਾਂਡਾ, ਦੋਵਾਲ,
ਦੋਵਾਲ, ਟਾਂਡਾ, ਡੇਰੇ,
ਹੂੰ
ਦੋਵਾਲ, ਜਗਤਪੁਰ ਹੋ ਗਿਆ, ਡੇਰੇ, ਦੋਵਾਲ ਦੇ ਡੇਰੇ ਜਿੱਥੇ ਪਾਣੀ ਵੀ ਪੁੱਜ ਗਿਆ, ਪਰ ਤਾਂ ਵੀ ਹੈ ਨਹੀਂ।
ਜਗਤਪੁਰ। ਡੇਰੇ ਵੀ ਹਨ ਇੱਧਰ, ਅੱਗੇ ਡੇਰੇ ਵੀ ਹਨ, ਉਹ ਵੀ ਵਿਚਾਰੇ ਇੱਧਰ ਬਿਲਕਾ ਦੇ ਨੇ।
ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ, ਲੱਗਦਾ ਕਿ ਪੱਠੇ ਕੁਝ ਬਚ ਜਾਣਗੇ?
ਉਹ ਨਹੀਂ ਪੁੱਤ, ਜੇ ਕਿਤੇ ਪਾਣੀ ਉਤਰਨਾ ਇਹ ਪੰਦਰਾਂ ਦਿਨ ਪਾਣੀ ਨਹੀਂ ਉਤਰਨਾ ਅਜੇ ਪ- ਪਾਰ ਲੱਗ ਪਾਰ ਲੈ ਜਾਂਦੇ ਮੁੜ ਤਾਂ ਹੁਣ ਮੈਂ ਬਾਬੇ ਵਾਲੀ ਜਗ੍ਹਾ ਦੱਸਾਂ।
ਨਹੀਂ, ਕੋਈ ਪੱਠੇ ਨਹੀਂ। ਘੱਟ ਤੋਂ ਘੱਟ ਸਾਨੂੰ ਦੋ ਮਹੀਨੇ ਪੱਠੇ ਮੁਸ਼ਕਲ ਹੈ, ਬਹੁਤ ਮੁਸ਼ਕਲ ਹੈ ਸਾਨੂੰ ਪੱਠਿਆਂ ਦੀ।
ਤੇ ਕੋਈ ਡੰਗਰ ਬਿਮਾਰ ਵੀ ਹੋਏ ਆ ਇਹ ਦਿਨਾਂ 'ਚ? ਬਾਰਿਸ਼ਾਂ ਹੋਈਆਂ ਕਾਫੀ।
ਨਹੀਂ ਨਹੀਂ,
ਹਾਂਜੀ, ਬਿਮਾਰ ਵੀ ਹੈਗੇ ਆ ਵਿੱਚ, ਨਹੀਂ ਵਿੱਚ ਹੈਗੇ ਆ ਬਿਮਾਰ, ਜਿਨ੍ਹਾਂ ਦੇ ਹੈਗੇ ਆ ਉਹਨਾਂ ਦੇ ਹੈਗੇ ਆ। ਮਹੀਨਾ ਮਹੀਨਾ ਹੋ ਗਿਆ ਸਾਨੂੰ ਦਵਾਈਆਂ ਕਰਾਂਦਿਆਂ ਨੂੰ ਪੱਠਿਆਂ ਅਹ ਡੰਗਰਾਂ ਦੀਆਂ। ਤੇ ਸਾਨੂੰ ਚਲੋ ਡਾਕਟਰਾਂ ਦੀ ਟੀਮ ਵੀ ਚਾਹੀਦੀ ਹੈ ਸਾਡੇ ਡੰਗਰਾਂ ਨੂੰ।
ਇੱਥੇ ਆਇਆ ਕੋਈ ਨਹੀਂ ਤੇ ਆਇਆ ਕੋਈ ਨਹੀਂ ਇੱਥੇ।
ਤਲਵੰਡੀ ਵਿਰਕ ਖੜੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ। ਉਨੱਤੀ ਅਗਸਤ ਨੂੰ ਯੂਨਸ ਮਸੀਹ ਪੁੱਤਰ ਵੀਰਾ ਮਸੀਹ ਵਾਸੀ ਤਲਵੰਡੀ ਵਿਰਕ, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਕਿ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ, ਪਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਦਾਰਾ ਸਿੰਘ ਦੇ ਬੇਟੇ ਮੌਂਟੀ ਜੀ, ਰਫੀ ਜੀ, ਆ ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੂਨਤ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ ਵੀਹ ਪੱਚੀ ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫ਼ਜ਼ ਨਹੀਂ ਸੀ ਕੀ ਕਰਦੇ। ਇਸ ਬੱਚੀ ਕੋਲ ਆਏ ਸਾਂ ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀ ਸਾਡੇ ਚੋਂ ਜੁਦਾ ਹੋ ਗਿਆ ਔਰ ਖਾਸ ਕਰਕੇ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ ਚਾਰ ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ ਚਾਰ ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੋਂਟੀ ਜੀ ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵੱਧ ਸਕੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਦੇਖੋ, ਉਨੱਤੀ ਅੱਠ ਨੂੰ ਇਹ ਵਾਕਿਆ ਹੋਇਆ ਤੇ ਅੱਜ ਬਾਰਾਂ ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ, ਚਾਰ ਲੱਖ ਰੁਪਈਆ। ਸੋ ਬਾਰਾਂ ਬਾਰਾਂ ਦਿਨਾਂ, ਤੇਰਾਂ ਦਿਨਾਂ ਦੇ ਅੰਦਰ ਅੰਦਰ। ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ ਜਿੱਥੋਂ ਤੱਕ ਇਹੋ ਜਿਹੇ ਮਸਲੇ ਆਉਂਦੇ। ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ, ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ। ਸੋ ਅੱਜ ਇੱਥੇ ਤਲਵੰਡੀ ਵਿਰਕ ਆਏ ਆ। ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਯੂਨਿਟ ਨੂੰ ਤੇ ਨਹੀਂ ਲਿਆ ਸਕਾਂਗੇ, ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋਗੇ ਆ ਅਸੀਂ ਹਾਜ਼ਰ ਆ। ਪੂਰਾ ਸਾਡਾ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਹੋਵੇ। ਸਰਪੰਚ ਸਾਹਿਬ ਤੁਸੀਂ ਇੱਥੇ ਹੋ, ਗੌਰੀ ਜੀ ਤੁਸੀਂ ਹੋ, ਰਵੀ ਜੀ ਤੁਸੀਂ ਇੱਥੇ ਹੋ, ਮੋਦੀ ਜੀ, ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੰਭਾਲਣਾ। ਇਹ ਸਾਰਾ ਜਿੰਨਾ ਪਰਿਵਾਰ ਆ ਸਾਡਾ ਆਪਣਾ ਪਰਿਵਾਰ। ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ, ਸਾਨੂੰ ਦੋ ਮਾਰਾਂ ਪੈਂਦੀਆਂ ਨੇ, ਇੱਕ ਤੇ ਗਰੀਬੀ ਆ, ਦੂਜੀ ਅਨਪੜ੍ਹਤਾ। ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ, ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ। ਸੋ ਮੈਂ ਪਰਿਵਾਰ ਨੂੰ ਵੀ, ਨਗਰ ਨੂੰ ਵੀ ਇਹ ਵਿਸ਼ਵਾਸ ਦਿਵਾਉਂਦਾ ਕਿ ਇਹੋ ਜਿਹੇ ਤੂਫਾਨ ਦੇ ਵਿੱਚ ਪਰਮਾਤਮਾ ਕਿਸੇ ਨੂੰ ਨਾ ਪਾਵੇ, ਪਰ ਜੇ ਅੱਜ ਆ ਗਿਆ ਤੇ ਆਪਾਂ ਕੰਧ ਦੇ ਨਾਲ ਪਰਿਵਾਰ ਔਰ ਨਗਰ ਦੇ ਨਾਲ ਖੜੇ ਆ। ਸੋ ਬਹੁਤ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੂਲੀਅਨ ਮਸੀਹ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ। ਪਰਮਾਤਮਾ ਆਪਣੇ ਚਰਨਾਂ 'ਚ ਉਹਨੂੰ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ 'ਚੋਂ ਉਹ ਨਿਕਲ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਜੈ ਮਸੀਹ।
ਵਾ ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ ਇੰਨੇ ਇੰਨਾ ਪਾਣੀ ਕਰਕੇ ਮੇਰੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਸ਼- ਇੰਨੇ ਇੰਨਾ ਪਾਣੀ ਸੀ ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ। ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਨਾਲ ਹ- ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਪਾ ਬਾਰਿਸ਼, ਚੌਵੀ ਘੰਟੇ ਜਦੋਂ ਬਾਰਿਸ਼ ਹੋਈ ਤੇ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਿਆ। ਇੰਨੇ ਇੰਨਾ ਪਾਣੀ ਸੀ ਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਖੜਿਆ ਸੀ ਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤੇ ਹਰ ਘਰ ਨਾਲ ਆਹ ਵੀ ਕਮਰਾ ਡਿ- ਡਿੱਗ ਚੁੱਕਾ ਸੀ। ਇੱਥੇ ਤੱਕ ਤੇ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾਂ, ਘਰ ਵਾਲਾ ਮੇਰਾ ਕ- ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਨ ਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਟ ਚੁੱਕ, ਕਿੱਥੇ ਰਹਿ ਰਹੇ ਭੈਣ ਜੀ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ, ਮੈਂ ਇਹਨਾਂ ਦਾ ਚਾਚਾ ਲੱਗਦਾ। ਮੈਂ ਤੇ ਸਾਡੀ ਚਰਚ ਚਰਚ ਮੈਂ ਆਇਆ, ਮੈਂ ਉੱਧਰ ਚਰਚ ਪਾਣੀ ਆਉਣ ਡਿਆ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਤੇ ਮੈਂ ਦੇਖਿਆ ਵੀ ਬ- ਕੱਪੜੇ ਛੱਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ, ਬਾਲੇ ਪਾਸੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ, ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਵਿਚਾਰੀ ਦਾ ਘਰ ਬਣ ਜੇ, ਗਰੀਬਣੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ, ਠੀਕ ਹੈ ਜੀ। ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜੇ, ਚੱਲ ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜੇ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ।
ਕਿੰਨੇ ਬੱਚੇ ਇਹਨਾਂ ਦੇ?
ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ, ਠੀਕ ਆ। ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਲ ਆ। ਇਹ ਫਿਰ ਲੋਕ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ।
ਉੱਥੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਲਈ ਆ। ਪਰ ਸਰ, ਅਸੀਂ ਤਾਂ ਉਹਨਾਂ ਗਾੜੀ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨਹੀਂ। ਅਸੀਂ ਕਹਿੰਦੇ ਵੀ ਚਲੋ ਚੱਜ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ, ਬਸ ਹੋ ਗਿਆ।
ਦੇਖੋ ਜੀ, ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸ਼ਹੀਦ ਬੀਬੀ ਸੁੰਦਰੀ ਜੀ, ਪੁਰਾਣਾ ਸ਼ਾਲਾ। ਸਾਡੇ ਏਰੀਏ ਦੇ ਵਿੱਚ ਬਿਜਲੀ ਘਰ ਪੈਂਦਾ ਪੰਡੋਰੀ, ਸਾਡਾ ਹੀ ਪਿੰਡ ਆ ਗੋਤ ਪੋਖਰ। ਉੱਥੇ ਐਸਡੀਓ ਸਾਹਿਬ ਮੀਟਰ ਕਿਤੇ ਪੁਰਾਣਾ ਸੜਿਆ ਸੀ ਜਾਂ ਕੀ ਹਿਸਾਬ ਕਿਤਾਬ ਸੀ ਇਹਨਾਂ ਦਾ ਚੱਲਦਾ ਸੀ, ਮੀਟਰ ਲਾਉਣ ਜਾਂਦੇ ਸੀ ਚਿੱਪ ਵਾਲਾ। ਉਹ ਸਾਡੇ ਜਥੇਬੰਦਕ ਪਰਿਵਾਰ ਹੈ, ਚਿੱਪ ਵਾਲਾ ਮੀਟਰ ਨਹੀਂ ਲਾਉਣ ਦਿੰਦੇ। ਇਹਨਾਂ ਨੇ ਕੀ ਕੀਤਾ, ਅੱਜ ਅੱਗੇ ਦੋ ਤਿੰਨ ਵਾਰ ਗਏ, ਅਸੀਂ ਮੋੜੇ ਆ, ਮੈਂ ਖੁਦ ਮੋੜੇ ਆ ਵੀ ਨਹੀਂ ਭਾਈ, ਅਸੀਂ ਚਿੱਪ ਵਾਲਾ ਮੀਟਰ ਨਹੀਂ ਲੱਗਣ ਦੇਣਾ। ਐਸਡੀਓ ਸਾਹਿਬ ਅੱਜ ਗਏ ਤੇ ਤਾਰਾਂ ਲਾਹ ਲਿਆਏ। ਮੈਂ ਗੱਲ ਕੀਤੀ ਆ, ਮੈਂ ਬਾਹਰ ਗਿਆ ਸੀ ਕਿਤੇ ਆਊਟ ਆਫ ਸਟੇਸ਼ਨ, ਮੈਂ ਉੱਥੋਂ ਗੱਲ ਕੀਤੀ ਵੀ ਐਸਡੀਓ ਸਾਹਿਬ ਤਾਰਾਂ ਨਾ ਲਾਓ, ਕਿਤੇ ਕਾਨੂੰਨ ਨੀਗਾ ਵੀ ਕਿਸੇ ਨੂੰ ਹਨੇਰੇ 'ਚ ਬਾਲਣਾ। ਐਸਡੀਓ ਸਾਹਿਬ, ਇਹ ਕਿਤੇ ਕਾਨੂੰਨ ਨੀਗਾ ਵੀ ਕਿਸੇ ਨੂੰ ਹਨੇਰੇ 'ਚ ਬਾਲਣਾ, ਕਿਉਂ ਜਿਹੜੀ ਬਿਜਲੀ ਆ ਇਹ ਸਾਡੀ ਆ, ਸਾਡੀਆਂ ਪੈਲੀਆਂ 'ਚ ਖੰਭੇ ਲੱਗੇ, ਤਾਰਾਂ ਲੱਗੀਆਂ, ਸਾਡੇ ਟੈਕਸ ਚੱਲ ਰਹੇ ਆ। ਲੇਕਿਨ ਬੱਤੀ ਇੱਕ ਪਾਸੇ ਤੇ ਭਗਵੰਤ ਮਾਨ ਨੇ ਫ੍ਰੀ ਕੀਤੀ ਆ, ਦੂਜੇ ਪਾਸੇ ਡੰਡਾ ਚੜਾਇਆ ਸੀ ਬਿਜਲੀ ਵਾਲਿਆਂ ਦੇ ਵੀ ਭਾਈ ਚਿੱਪ ਵਾਲੇ ਮੀਟਰ ਲਾਓ। ਬਿਲਕੁਲ ਅਸੀਂ ਦੱਸ ਦੇਣਾ ਚਾਹੁੰਦੇ ਆ ਐਸਡੀਓ ਸਾਹਿਬ ਨੂੰ ਕਿ ਪਿੰਡਾਂ ਦੇ ਵਿੱਚ ਖੰਭੇ ਟੇਢੇ ਕਿਤੇ, ਪੱਤਰਕਾਰ ਸਾਹਿਬ ਟਾਈਮ ਕੱਢੋ ਮੇਰੇ ਵੀਰ, ਤੁਹਾਨੂੰ ਖੰਭੇ ਦੱਸੀਏ, ਤਾਰਾਂ ਦੱਸੀਏ। ਆਹ ਦੇਖੋ ਜੋੜ ਇੱਕ ਮੇਰੇ ਸਿਰ ਤੇ ਆ, ਨੰਗਾ ਜੋੜ, ਜਿੱਥੇ ਕਿ ਬਿਜਲੀ ਵਾਲਿਆਂ ਦਾ ਗੜ੍ਹ ਹੈ। ਇੱਥੇ ਟੇਪ ਹੈ ਨਹੀਂ ਨਾ ਕੋਈ ਲਾਉਣ ਨੂੰ, ਤੇ ਇੱਥੇ ਜੋੜ ਨੰਗਾ ਹੀ, ਤੇ ਪਿੰਡਾਂ ਦੇ ਵਿੱਚ ਕੀ ਕਰਨਗੇ? ਇੱਕ ਪਰਿਵਾਰ ਨੂੰ ਬੱਤੀ ਤੋਂ ਵਾਂਝਾ ਕੀਤਾ ਗਿਆ ਈ। ਜਥੇਬੰਦੀ ਨੇ ਫੈਸਲਾ ਕਰਕੇ ਬੈਠੇ ਆ, ਜਦੋਂ ਤੱਕ ਉਹ ਤਾਰਾਂ ਨਹੀਂ ਲੱਗਦੀਆਂ ਨਹੀਂ ਜਾਊਗਾ ਐਸਡੀਓ ਸਾਹਿਬ ਇੱਥੋਂ ਦਫ਼ਤਰੋਂ। ਐਸਡੀਓ ਸਾਹਿਬ ਕਹਿੰਦਾ ਮੈਂ ਉੱਪਰੋਂ ਹੁਕਮ ਆਇਆ। ਅਸੀਂ ਕਿਹਾ ਠੀਕ ਆ, ਉੱਪਰ ਗੱਲ ਕਰ ਲਾ, ਹੁਣ ਉੱਪਰ ਵਾਲੇ ਛਡਾ ਲੈਣ, ਜਦੋਂ ਤੱਕ ਤਾਰ ਨਹੀਂ ਲੱਗਦੀ ਬਿਲਕੁਲ ਨਹੀਂ ਇੱਥੋਂ ਜਾਵਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਹੈ ਕਿ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਕਿਸੇ ਦੇ ਜੁਰਮਾਨੇ ਨਹੀਂ ਤਾਰਨੇ, ਜਿੰਨੇ ਮਰਜ਼ੀ ਸਰਕਾਰ ਜੁਰਮਾਨੇ ਪਾ ਲੇ। ਇੱਕ ਪਾਸੇ ਹੜ੍ਹ ਆਏ ਆ, ਉਹ ਕਿਸੇ ਨੂੰ ਲੱਭ ਨਹੀਂ ਰਿਹਾ। ਗੰਨਾ ਮਰ ਗਿਆ ਆ ਇਹ ਵੇੜ 'ਚ ਬਿਆਸ ਦੇ ਨਾਲ, ਝੋਨੇ ਮਰ ਗਏ ਆ, ਨਹੀਂ ਲੱਭਾ ਕਿਸੇ ਨੂੰ, ਬਿਜਲੀ ਲੱਭ ਗਈ ਆ। ਉਹ ਕਹਿੰਦੇ ਹੁੰਦੇ ਨਾ ਕਿਸੇ ਦੇ ਮੌਤ ਹੋ ਜੇ ਤੇ ਕਹਿੰਦੇ ਚਾਰ ਦਿਨ ਬਾਅਦ ਚ ਪੈਸੇ ਮੰਗ ਲੈਣੇ ਚਾਹੀਦੇ ਆ, ਲੇਕਿਨ ਐਸਡੀਓ ਤੱਤੇ ਘਾਹ ਤੱਤੇ ਘਾਹ ਇਕੱਠੇ ਕਰਕੇ ਦੇਣ ਲੱਗਾ ਸਰਕਾਰ ਨੂੰ ਕਿ ਤੁਹਾਡੇ ਘਰ 'ਚ ਘਾਟਾ ਨਾ ਪਵੇ। ਅਸੀਂ ਦੱਸਣਾ ਚਾਹੁੰਦੇ ਆ ਜਿਹੜੇ ਜਿਹੜੇ ਵੀ ਚਿੱਪ ਵਾਲੇ ਮੀਟਰ ਕੱਟੇ ਕੇ ਜਮ੍ਹਾਂ ਕਰਾਏ ਆ ਜਾਂ ਉੱਦਾਂ ਵੀ ਆ, ਐਸਡੀਓ ਸਾਹਿਬ ਨਹੀਂ ਤਾਰਾਂ ਕੱਟਣ ਦਿਆਂਗੇ, ਬੱਤੀ ਨਹੀਂ ਬੰਦ ਹੋਣ ਦਿਆਂਗੇ। ਇਹ ਜਥੇਬੰਦੀ ਦਾ ਫੈਸਲਾ। ਅਸੀਂ ਵੀ ਅਗਲੇ ਹੁਕਮ ਤੱਕ ਇੱਥੇ ਬੈਠੇ ਆ, ਨਾ ਤੇ ਐਸਡੀਓ ਸਾਹਿਬ ਇੱਥੋਂ ਜਾਣਗੇ ਤੇ ਨਾ ਅਸੀਂ ਜਾਵਾਂਗੇ। ਐਸਡੀਓ ਸਾਹਿਬ ਉੱਥੇ ਤਾਰ ਲਵਾ ਕੇ ਆਵੇ, ਉਹ ਤੋਂ ਗਾਂਹ ਫੈਸਲਾ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰਾ ਵਾਲੀ ਗੱਲ ਨਹੀਂ, ਉਹਨਾਂ ਗੱਲ ਕੀਤੀ ਨਹੀਂ ਮੇਰੇ ਨਾਲ, ਪਹਿਲਾਂ ਗੱਲ ਕਰਨੀ ਬਣਦੀ ਹੈ ਇਹਨਾਂ ਦੀ। ਆਏ ਨਹੀਂ, ਇਹਨਾਂ ਨੂੰ ਬਣ- ਚਾਹੀਦਾ ਗੱਲ ਗੁੱਲ ਕਰਦੇ ਵੀ ਕੀ ਗੱਲ ਹੈ। ਉਹ ਇਹਨਾਂ ਨੂੰ ਲੱਗਦਾ ਚਿੱਪ ਵਾਲੇ ਮੀਟਰ ਦਾ ਇਸ਼ੂ ਹੈ। ਇਹ ਡਿਫਾਲਟਿੰਗ ਮੋਡ ਦਾ ਮੀਟਰ ਲਾਇਆ ਦਾ, ਬਿਜਲੀ ਚੋਰੀ ਕਰਨ ਡਿਆ, ਤਾਰ ਲਾਈ ਹੈ, ਸ਼ਿਕਾਇਤ ਹੋਈ ਇਹਨਾਂ ਦੀ। ਪੁੱਛਿਆ ਨਹੀਂ ਗਿੱਛਿਆ ਨਹੀਂ, ਬਿਨਾਂ ਬੋਲ ਤੋਂ ਆ ਕੇ ਨਾਰੇ ਲਾਉਣ ਡਿਆ। ਅਸੀਂ ਤੇ ਇਹਨਾਂ ਨੂੰ ਕੁਛ ਨਹੀਂ ਕਿਹਾ, ਅਸੀਂ ਦੱਸ ਉੱਚ ਅਧਿਕਾਰੀਆਂ ਨੂੰ ਤੇ ਜਾਣ ਕੇ ਗੁੰਮਰਾਹ ਕਰਨ ਡਿਆ। ਕੋਈ ਗੱਲ ਵਾਲਾ ਕੀਤੀ ਨਹੀਂ, ਸਿੱਧੇ ਆ ਕੇ ਮਿਸਬਿਹੇਵ ਕਰਨ ਡਿਆ, ਗਾਲਾਂ ਕੱਢਣ ਡਿਆ। ਉਹ ਕਹਿੰਦੇ ਵੀ ਡਾਇਰੈਕਟ ਤਾਰ ਲਾ ਗਿਆ, ਉਹ ਤੁਹਾਡੀ ਖਲਾਸੀ ਤਾਂ ਕਰਨੀ ਅਸੀਂ, ਚੋਰੀ ਕਰਾਓ ਸਾਨੂੰ ਸਿੱਧੀ, ਨਹੀਂ ਤੇ ਅਸੀਂ ਨਹੀਂ ਜਾਣ ਦੇਣਾ। ਹੋਰ ਕੁਛ ਨਹੀਂ ਕਹਿੰਦੇ। ਉੱਦਾਂ ਨਹੀਂ ਅਸੀਂ ਜਥੇਬੰਦੀ ਦਾ ਕੰਮ ਕਰਨਾ, ਪਰ ਬੱਤੀ ਅਸੀਂ ਡਾਇਰੈਕਟ ਚਲਾਉਣੀ ਹੈ, ਉਹ ਵੀ ਨਜਾਇਜ਼। ਨਹੀਂ ਤੇ ਉਹਨਾਂ ਚਿਰ ਅਸੀਂ ਜਾਣ ਨਹੀਂ ਦੇਣਾ। ਤਾਰ ਲਾ ਕੇ ਆਓ ਸਾਡੀ, ਹੁਣ ਤੱਕ ਐਸਟੀ ਦੀ ਬਾਹਰ ਨਿਕਲ ਸਕਦਾ। ਰੂਲ ਕਰਤੇ ਆਪਣੀ ਤਾਰ ਲਾ ਕੇ ਉਹਨੂੰ ਫਾਈਨ ਕਰਨੇ ਆ, ਹੁਣ ਦੇਖਦੇ ਆ ਕੀ ਕਰਨਾ ਅੱਗੇ। ਬਾਕੀ ਅਫਸਰਾਂ ਨੂੰ ਦੱਸਦਾ ਹੈ, ਜੋ ਦਿਸ਼ਾ ਨਿਰਦੇਸ਼ ਜਾਰੀ ਉਸ ਹਿਸਾਬ ਨਾਲ ਕਰਦੇ ਆ ਗੱਲ ਅਸੀਂ। ਅਫਸਰ ਕਹਿੰਦੇ ਵੀ ਆਪੇ ਆ ਜਾਂਦੇ ਅਫਸਰ, ਸਾਰੀ ਉੱਚ ਅਧਿਕਾਰੀ ਨਾਲ ਗੱਲ ਹੋ ਗਈ ਆ, ਆਪੇ police ਨਾਲ ਕਾਰਵਾਈ ਕਰਕੇ ਜੋ ਬਣਦੀ ਕਾਰਵਾਈ ਹੋਏਗੀ। ਆਪਾਂ ਹੋਈ ਹੈ ਸ਼ਾਇਦ, ਜਿਹੜੀ ਵੀ ਗੱਲ ਆ, ਉਹ ਅਜੇ ਦੱਸੀ ਨਹੀਂ ਦੁਬਾਰਾ ਉਹਨਾਂ ਨੇ, ਦੁਬਾਰਾ ਦੱਸਦੇ ਹੋਏ ਵੇਖ ਲੈਂਦੇ ਹਾਂ। ਅਸੀਂ ਕਹਿੰਦੇ ਵੀ ਉਹ ਪੈਸੇ ਜਮ੍ਹਾਂ ਕਰਾਉਣ ਤੇ ਮੀਟਰ ਲਵਾਉਣ ਤੇ ਬੱਤੀ ਬਾਲਣ। ਅਸੀਂ ਕੀ ਜਾਣਾ, ਮਿਸ ਯੂਜ਼ ਨਾ ਕਰਨ, ਗੁੰਮਰਾਹ ਨਾ ਕਰਨ, ਹੋਰ ਕੀ ਹੈ। ਮੀਟਰ ਦਾ ਇਸ਼ੂ ਨਹੀਂ ਹੈਗਾ ਇਹ 'ਚ। ਇਹ ਮੀਟਰ ਲੱਥਾ ਦਾ ਮੀਟਰ ਨਾ ਬਦਲੀ ਹੋਣਾ, ਉਹ ਨਵਾਂ ਲੱਗਣਾ, ਬੱਤੀ ਬਾਲਣ ਡੇ ਉਹ ਡਾਇਰੈਕਟ। ਡਿਫਾਲਟਿੰਗ ਦਾ ਮੀਟਰ ਲਾਇਆ ਦਾ, ਚਿੱਪ ਵਾਲੇ ਮੀਟਰ ਦਾ ਇਸ਼ੂ ਨਹੀਂ ਲੱਗਣੇ, ਚਿੱਪ ਵਾਲੇ ਆ। ਮਤਲਬ ਕਿਤੇ ਵੀ ਸਾਡੇ ਕੋਲ ਚਿੱਪ ਵਾਲੇ ਮੀਟਰ ਸਾਡੇ ਕੋਲ ਕੋਈ ਆਪਸ਼ਨ ਨਹੀਂ, ਨਾ ਸਾਡੇ ਕੋਲ ਹੋਰ ਮੀਟਰ ਹੈ ਚਿੱਪ ਵਾਲੇ ਤੋਂ ਬਗੈਰ, ਸਾਡੇ ਕੋਲ ਮੀਟਰ ਹੀ ਕੋਈ ਨਹੀਂ ਉਪਲਬਧ। ਅਸੀਂ ਉਹ ਲਾਣਾ, ਚਿੱਪ ਦੇ ਮਿਲਣੇ, ਚਿੱਪ ਦੇ ਲਾਉਣੇ ਆ।
ਇਹ ਸੀ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।